ਹਾਂਜੀ, ਕਿਵੇਂ ਹੋ? ਆਪਾਂ ਆਏ ਸੀ ਸਕੂਟਰੀ ਧਵਾਉਣ ਸਰਵਿਸ ਸਟੇਸ਼ਨ। ਵਾਹਵਾ ਰੇਤਾ ਜਿਹਾ ਪਿਆ ਖੜਿਆ ਸੀ ਤੇ ਮੈਂ ਕਿਹਾ ਧਵਾ ਲਈਏ, ਦੋ ਤਿੰਨ ਮਹੀਨੇ ਹੋ ਗਏ ਧੋਤੀ ਨਹੀਂ ਸੀ ਵਿਚਾਰੀ। ਹੋਰ ਠੀਕ ਹੋ ਸਾਰੇ? ਵਧੀਆ ਜੀ।
ਭੌਂਕਦੀ ਬਹੁਤ। ਇੱਕ ਤੋਂ ਅੱਧ ਤੁਹਾਡੇ ਘਰੇ ਰਿਸ਼ਤੇਦਾਰ ਇੱਥੇ ਇੰਨਾ ਭੌਂਕੇ, ਇੰਨਾ ਭੌਂਕੇ, ਉਹਨਾਂ ਬਸ ਸਾਰਿਆਂ ਨੂੰ ਤੰਗ ਹੀ ਕਰਤਾ। ਇੱਥੇ ਦਾਦੀ ਪਏ ਆ, ਪਈਆਂ ਸਾਰਾ ਦਿਨ ਪਈ ਰਹਿੰਦੀ ਆ।
ਸਾਰਾ ਦਿਨ ਪਈ ਰਹਿੰਦੀ ਆ ਫਿਰ।
ਹੁਣ ਉੱਪਰ ਜਾਊਗੀ। ਮੰਮੀ ਇੱਥੇ ਭਾਂਡੇ ਸਾਫ਼ ਕਰ ਰਹੇ ਆ ਤੇ ਚਾਰ ਵੱਜਣ ਵਾਲਾ, ਬਸ ਮੇਰੇ ਟਿਊਸ਼ਨ ਦਾ ਟਾਈਮ ਹੋਣ ਵਾਲਾ ਪਿਆ, ਤੁਹਾਨੂੰ ਟਿਊਸ਼ਨ ਆ ਕੇ ਮਿਲਦੇ ਆ। ਹਾਂ, ਕਹਦੇ ਹੈਲੋ ਗਾਇਸ।
ਖਾਈ ਮੈਗੀ ਜਾਂਦਾ ਬਣਵਾ ਕੇ। ਹੈ ਮੈਂ ਕਿਹਾ ਬੁਖਾਰ ਆ ਤੈਨੂੰ? ਇਹਦੇ ਚੱਕੀ ਬੁਖਾਰ ਹੈ? ਹਾਂ ਹਾਂ, ਫਿਰ ਮੈਗੀ ਖਾਂਦੇ ਹੁੰਦੇ ਆ, ਬਿਮਾਰ ਹੁੰਦਾ ਤਾਂ ਬੰਦਾ। ਹੈ ਉਲਟ ਚੱਲਦਾ। ਅੱਜ ਮੈਚ ਮਾਰਾ ਰਿਹਾ ਇਹ ਘਰੇ, ਮੈਚ ਮਾਰਾ ਰਿਹਾ ਵੀ ਵੀ ਇਹ ਘਰੇ।
ਨਹੀਂ ਕਹਿੰਦੀ ਮੈਂ ਤੈਨੂੰ ਮਸਾਂ ਹੁਣ ਜੋ ਪਾ ਕੇ ਤਾਂ ਮੈਗੀ ਜੀ
ਨਹੀਂ, ਹਾਲੇ ਦੇ ਵੇਖ ਕੇ ਕੋਟੀ ਨਹੀਂ ਪਾ ਸਕਦਾ ਗਾ ਇਹ। ਆਪਾਂ ਐ ਤੁਰੇ ਪੈਣਾ ਤਾਂ ਠੰਡ ਲੱਗਦੀ ਐ, ਗਰਮੀ ਬਣਾਈ ਬੈਠਾ।
ਕੋਟੀ ਪਾ ਕੋਟੀ ਪਾ ਦਾ।
ਪਾਪਾ ਕਿੱਧਰ ਗਿਆ?
ਪਤਾ ਨਹੀਂ, ਇੱਥੇ ਬੈਠਾ ਤੇ ਕੋਠੇ ਤੇ ਉੱਠ ਗਿਆ, ਪਤਾ ਨਹੀਂ ਪਤਾ ਨਹੀਂ ਬਾਹਰ ਨੂੰ।
ਆ ਨਹੀਂ ਚਾਹੀਦੀ ਗਿਆ ਤਾਂ ਕੋਟੀ ਕਾਟੀ ਟਾਈਮ ਸਿਰ ਪਾ ਲੇ ਬੰਦਾ। ਅੱਜ ਤਾਂ ਜੋੜੀ ਬੈਠੀ ਤੋਂ ਵੀ ਪਾਠ ਸੁਣੀ ਜਾਂਦੀ। ਮੈਂ ਕਿਹਾ ਅੱਜ ਤਾਂ ਜੋੜੀ ਬੈਠੀ ਪਾਠ ਸੁਣੀ ਜਾਂਦੀ ਐ। ਐ ਵੀ ਪਹਿਲਾਂ ਪਹਿਲਾਂ ਵੇਖੀ ਜਾਂਦੇ ਸੀ ਤੁਸੀਂ।
ਬੇਬੇ ਵਾਂਡੇ ਆਹੋ ਬੇਬੇ, ਬੜਾ ਸੋਹਣਾ ਪਲੇਟ ਕੇ ਲੈ ਕੇ ਚੱਲੀ ਆ, ਤਾਂ ਪਤਾ ਵੀ ਨਹੀਂ ਲੱਗਣਾ।
ਕੀ ਹੈ ਇਹ?
ਤੂੰ ਬੇਬੇ ਦਾ ਹੱਥ ਨਹੀਂ ਛੱਡਣਾ।
ਬਟੂਆ ਬਟੂਆ।
ਹੈ ਨਾਟਕ, ਨਾਟਕ ਤੇ ਬਾਣੀ ਸੁਣੀ ਦੋ। ਪੁਰਾਣੇ ਜ਼ਮਾਨੇ ਦਾ ਕਹੀ ਜਾਂਦਾ ਡੈਡੀ, ਨਾਟਕ ਹੈ। ਹੂੰ
ਆ ਮੁਸਲਮਾਨਾਂ ਦਾ, ਉਹ ਪੰਜਾਬੀਆਂ ਦੇ ਦਿਮਾਗ ਸੀ।
ਹਾਂ, ਕੀ ਹੈ? ਬੀਬੀ ਨੂੰ ਬੁਲਾ ਲਾ। ਹਾਂ,
ਆ ਗੁੱਟੀ ਆਂਦਾ ਆ।
ਕਿਹਨੂੰ ਬੁਲਾਉਣਾ ਜੋਈ? ਬੀਬੀ ਨੂੰ ਬੁਲਾ ਲਾ।
ਨਹੀਂ ਜੀ ਨਹੀਂ, ਬਸ ਬਣਾਏ ਜਾ ਤੇਰੇ ਮੂਹਰੇ ਹੱਥ ਬੰਨੇ ਗੁਰ।
ਹੂੰ
ਪਾਪਾ ਕੁੱਟੂਗਾ।
ਜਾਂ ਹੱਥ ਮਿਲਾ ਲਾ। ਹਾਂ, ਮਿਲਾਉਂਦੇ ਨਹੀਂ। ਸਬਜ਼ੀ ਸੁਬਜ਼ੀ ਆਪਾਂ ਲੈ ਆਏ ਆ ਤਾਂ ਅੱਧਾ ਕਿਲੋ ਮੂੰਗਰੇ ਵੀ ਲੈ ਜਾਂਦੇ, ਮੇਥੇ ਕਹਿੰਦੇ ਘੱਟ ਹੈ ਤੇ ਮਟਰ। ਅੱਜ ਬਣਾਉਂਦੇ ਆ ਆਲੂ ਮਟਰ, ਗਾਜਰ ਮਟਰ।